ਅੱਜ ਜਿਹੜਾ ਇੱਥੇ ਤੁਸੀਂ
ਇਹ ਨਾ ਸਾਨੂੰ ਕਾਫੀ ਟਾਈਮ ਤੋਂ ਮਤਲਬ ਕਿ ਖਬਰਾਂ ਮਿਲ ਰਹੀਆਂ ਵੀ ਇੱਥੇ ਗਲਤ ਧੰਦਾ ਚੱਲ ਰਿਹਾ। ਅੱਜ ਸਾਨੂੰ ਮਤਲਬ ਕਿ ਪਤਾ ਲੱਗਿਆ ਵੀ ਇਹਨਾਂ ਨੂੰ ਐਪਲੀਕੇਸ਼ਨ ਦਿੱਤੀ ਸੀ ਸਾਡੇ ਕਿਸਾਨ ਯੂਨੀਅਨ ਫਤਿਹਪੁਰ ਵੱਲੋਂ, ਇੱਥੇ ਚੌਂਕੀ ਇੰਚਾਰਜ ਨੂੰ, ਕੋਈ ਕਾਰਵਾਈ ਨਹੀਂ ਹੋਈ।
ਪਹਿਲਾਂ ਇੱਕ ਦੋ ਵਾਰੀ ਕਹਿ ਕੇ ਗਏ ਨੇ।
ਤੇ ਅੱਜ ਅਸੀਂ ਇੱਕ ਜਿਵੇਂ ਆਪਾਂ ਕਹਿੰਦੇ ਹੁੰਦੇ ਰੇਡ ਕਰਦੇ ਆ ਨਾ, ਉਸ ਤਰੀਕੇ ਨਾਲ ਅਸੀਂ ਇੱਕ ਰੇਡ ਹੀ ਕੀਤੀ ਆ। ਸਾਡੇ ਜਿੰਨੇ ਵੀ ਬੰਦੇ ਸੀਗੇ ਆ ਕੇ ਇੱਥੇ ਚੌਂਕੀ ਇੰਚਾਰਜ ਵੀ ਸੱਦੇ, ਪੱਤਰਕਾਰ ਵੀ ਬੁਲਾਏ, ਤੇ ਆ ਕੇ ਜਦੋਂ ਅੰਦਰ ਦੇਖਿਆ ਤਾਂ ਵੀ ਪੰਜ ਛੇ ਜੋੜੇ, ਤੁਸੀਂ ਵੀ ਗਏ ਆ, ਗਲਤ ਕੰਮ ਵਾਲੇ ਇੱਥੇ ਫੜੇ ਗਏ ਆ। ਤੇ ਇਹ ਬਹੁਤ ਗਲਤ ਆ, ਕਿਉਂਕਿ ਸਾਡੇ ਦਸ਼ਮੇਸ਼ ਗਲੋਬਲ ਪਬਲਿਕ ਸਕੂਲ ਆ ਇੱਧਰਲੇ ਪਾਸੇ, ਇੱਧਰਲੇ ਪਾਸੇ ਸਾਡੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਧਰਤੀ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਆ, ਉਹਦੀ ਹਦੂਦ ਦੇ ਅੰਦਰ ਆ ਇਹ ਇੱਕ ਵੇਸ਼ਵਾਪੁਣੇ ਦਾ ਜਿਹੜਾ ਧੰਦਾ ਇਹ ਹੋਟਲ ਮਾਲਕ ਚਲਾ ਰਹੇ ਆ। ਪਤਾ ਨਹੀਂ ਕਿਹੜੀ ਜਗ੍ਹਾ ਤੋਂ ਕਿੱਥੋਂ ਆਏ ਆ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਯੋਧਿਆਂ ਦੀ ਧਰਤੀ ਆ, ਇੱਥੇ ਹਰੀ ਸਿੰਘ ਨਲੂਏ ਵਰਗੇ, ਬਾਬਾ ਬੰਦਾ ਬਹਾਦਰ ਵਰਗੇ ਯੋਧੇ ਪੈਦਾ ਹੋਏ ਆ, ਤੇ ਇਹ ਕਿਹੜੇ ਪਾਸੇ ਨੂੰ ਇਹ ਧੱਕ ਰਹੇ ਆ, ਆਪਣੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਆ।
ਅੰਦਰ ਸਕੂਲੀ ਬੱਚੇ ਵੀ ਆਉਂਦੇ ਇੱਥੇ?
ਇਹ ਇਹਦੇ ਨਾਲ ਇੱਥੇ ਦੱਸਦੇ ਆ ਸਕੂਲੀ ਬੱਚੇ ਵੀ ਆਉਂਦੇ, ਤਾਂ ਕਰਕੇ ਤਾਂ ਸਾਨੂੰ ਪਤਾ ਲੱਗਿਆ, ਸਾਨੂੰ ਛੇ ਸੇਕ ਲੱਗਿਆ ਇਹਨਾਂ ਚੀਜ਼ਾਂ ਦਾ ਵੀ ਚਲੋ ਸਾਡੇ ਬੱਚੇ ਨਹੀਂ ਇੱਥੇ, ਗਾਂਹ ਨੂੰ ਸਾਡੇ ਵੀ ਆਉਣਗੇ, ਜਿਹੜੇ ਸਾਡੇ ਕਿਸੇ ਗੁਆਂਢੀ ਦੇ ਜਾਂ ਕਿਸੇ ਦੇ ਆਉਂਦੇ ਆ, ਇਹ ਚੀਜ਼ ਸਾਡੇ ਹੀ ਬੱਚੇ ਆ ਇਹ।
ਹਾਂ ਜੀ ਹਾਂ, ਤੇ ਬੱਚਿਆਂ ਤੇ ਹੀ ਪ੍ਰਭਾਵ ਪੈਂਦਾ ਸਾਰਾ ਜੀ।
ਜੇ ਆਪਾਂ ਸੋਚ ਕੇ ਚੱਲੀਏ।
ਹਾਂ,
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹ ਆ ਜੀ, ਤੁਸੀਂ ਅੰਦਰ ਗਏ ਆ, ਉੱਥੇ ਜੋੜੇ ਫੜੇ ਆ, ਕਾਰਵਾਈ ਹੋਣੀ ਚਾਹੀਦੀ ਆ। ਇਹ ਜਿਹੜਾ ਹੋਟਲ ਆ ਰੁਤਬਾ, ਇਹ ਬੰਦ ਹੋਣਾ ਚਾਹੀਦਾ ਪੂਰਨ ਤੌਰ ਤੇ, ਕਿਉਂਕਿ ਸਾਡੇ ਜਿਹੜੇ ਆਸ-ਪਾਸ ਦੇ ਨੇੜੇ ਦੇ ਪਿੰਡ ਆ, ਬੁਰਜ ਹਰੀਕਾ ਹੋ ਗਿਆ, ਬਹਿਬਲ ਕਲਾਂ, ਬਹਿਬਲ ਖੁਰਦ, ਬਰਗਾੜੀ ਰਹਿ ਗਿਆ, ਇੱਧਰ ਸਿਵੀਆਂ ਰਹਿ ਗਿਆ, ਇਹਨਾਂ ਪਿੰਡਾਂ ਦੇ ਮਤਲਬ ਕਿ ਇਹਦਾ ਬਹੁਤ ਮਾੜਾ ਅਸਰ ਪੈ ਰਿਹਾ ਬੱਚਿਆਂ ਤੇ। ਕਿਉਂ ਹਾਂ ਸਾਰੇ।
ਸਾਰੇ ਸਕੂਲ 'ਚ ਹੀ ਬੱਚੇ ਪੜ੍ਹਦੇ ਆ ਜੀ ਸਾਰੇ।
ਇਹ।